ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ ਇੱਕ ਵਧੀਆ ਜਿਹੇ ਥਾਟ ਦੇ ਨਾਲ। ਤੇ ਅੱਜ ਦਾ ਜੋ ਵਿਚਾਰ ਹੈ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕਿ ਜੋ ਨਤੀਜਿਆਂ ਦਾ ਕੱਦ ਹੁੰਦਾ ਉਹ ਤੁਹਾਡੀ ਮਿਹਨਤ ਦੀ ਖੁਰਾਕ ਤੇ ਨਿਰਭਰ ਕਰਦਾ ਹੈ। ਮਤਲਬ ਜੋ ਸਾਡੇ ਰਿਜ਼ਲਟ ਹੁੰਦੇ ਨੇ ਉਹਨਾਂ ਦੀ ਜੋ ਹਾਈਟ ਹੁੰਦੀ ਹੈ, ਕੱਦ ਦਾ ਮਤਲਬ ਜੋ ਹਾਈਟ ਹੈ, ਮਤਲਬ ਕਿੱਥੇ ਤੱਕ ਰਿਜ਼ਲਟ ਤੁਹਾਡਾ ਪੋਜ਼ਿਟਿਵ ਜਾਣਾ, ਉਹ ਤੁਹਾਡੀ ਮਿਹਨਤ ਤੇ ਨਿਰਭਰ ਕਰਦਾ। ਜਿੰਨੀ ਤੁਸੀਂ ਮਿਹਨਤ ਕਰੋਗੇ ਕਿਸੇ ਵੀ ਚੀਜ਼ ਨੂੰ ਲੈ ਕੇ, ਓਨਾ ਹੀ ਜਿਹੜਾ ਤੁਹਾਡਾ ਰਿਜ਼ਲਟ ਹੈ ਉਹ ਪੋਜ਼ਿਟਿਵ ਆਏਗਾ, ਹੈ ਨਾ ਜੋਬਨ? ਜਿੰਨਾ ਅਸੀਂ ਐਗਜ਼ਾਮ ਦੇ ਵਿੱਚ ਮਿਹਨਤ ਕਰਦੇ ਹਾਂ ਓਨੇ ਵਧੀਆ ਮਾਰਕਸ ਆਉਂਦੇ ਆ ਨਾ, ਹੈ ਨਾ? ਜੋਬਨ ਇਸ ਟਾਈਮ ਬਰਫੀ ਖਾ ਰਿਹਾ ਮੈਨੂੰ ਲੱਗਦਾ, ਤਾਂ ਨਹੀਂ ਮੂੰਹ ਖੋਲ ਰਿਹਾ ਹੈਗਾ। ਜੋਬਨ ਦੀ ਫੇਵਰੇਟ ਬਰਫੀ ਹੈ ਬੇਸਣ ਵਾਲੀ, ਕੱਲ੍ਹ ਸਪੈਸ਼ਲ ਜਾ ਕੇ ਲੈ ਕੇ ਆਇਆ ਆਪਦੇ ਲਈ। ਤੇ ਸੋ ਚਲੋ ਜੀ, ਅਸੀਂ ਹੋ ਗਏ ਰੈਡੀ ਤੇ ਅੱਜ ਸਾਡੀ ਪਲੈਨਿੰਗ ਹੈਗੀ ਆ ਸ਼ਹਿਰ ਨੂੰ ਜਾਣ ਦੀ। ਕੀ ਕਰਨ ਜਾਣਾ ਆਪਾਂ ਸ਼ਹਿਰ?
ਡੋਸਾ ਖਾਣ, ਆਈਸਕ੍ਰੀਮ ਖਾਣ, ਮਿਲਕ ਸ਼ੇਕ ਖਾਣ।
ਜੋਬਨ ਨੇ ਤਿੰਨ ਚੀਜ਼ਾਂ, ਜੋਬਨ ਨੇ ਪੀਣਾ ਸੀਗਾ ਮਿਲਕ ਸ਼ੇਕ ਤੇ ਮੈਂ ਖਾਣਾ ਸੀਗਾ ਡੋਸਾ ਤੇ ਮੈਂ ਨੇ ਤਾਂ ਬਸ ਜੋ ਅਸੀਂ ਖਾ ਲੈਣਾ ਉਹਨੇ ਖਾ ਲੈਣਾ। ਤੂੰ ਕੀ ਖਾਣਾ?
ਜਿਹੜਾ ਮਰਜ਼ੀ ਖਾ ਲੈਂਦਾ।
ਹਾਂ, ਇਹ ਕਹਿੰਦੇ ਜਿਹੜਾ ਕੁਛ ਮਰਜ਼ੀ ਖਾ ਦੋ। ਤੇ ਆਈਸਕ੍ਰੀਮ ਫਿਰ ਅਸੀਂ ਸਾਂਝੀ, ਆਈਸਕ੍ਰੀਮ ਪਤਾ ਨਹੀਂ ਕਿਵੇਂ ਫਾਈਨਲ ਹੋਈ ਸੀ ਆਪਣੀ।
ਉਹ ਮਿੱਠੀ ਕਰਤੀ ਸੀ ਇਹਦੇ ਪਾਪਾ ਨੇ, ਪਾਪਾ ਕਹਿੰਦਾ ਆਹ ਕਾਹਦੀ ਆ, ਕਹਿੰਦਾ ਆਈਸਕ੍ਰੀਮ।
ਹਾਂ, ਫਿਰ ਅਸੀਂ ਕਿਹਾ ਵੀ ਇੱਕ ਆਈਸਕ੍ਰੀਮ ਖਾਵਾਂਗੇ ਅਸੀਂ। ਚਲੋ ਜੀ, ਪਹਿਲਾਂ ਤਾਂ ਫਿਲਹਾਲ ਨੀਚੇ ਜਾ ਕੇ ਕਰੀਏ ਬ੍ਰੇਕਫਾਸਟ, ਫਿਰ ਚੱਲਦੇ ਹਾਂ ਨੀਚੇ।
ਫੜ ਕੇ ਰੱਖ ਲੈ ਇਹਨੂੰ, ਬੈਗ 'ਚ ਨਾ ਪਾਈ।
ਏਸੀ ਬੰਦ ਕਰਦੇ ਸਾਰ ਨਾ ਰੂਮ ਦੇ ਵਿੱਚ ਗਰਮੀ ਲੱਗਣ ਲੱਗ ਜਾਂਦੀ ਹੈ ਤੇ ਬਿਲਕੁਲ ਵੀ ਆਏਂ ਹੁੰਦਾ ਵੀ ਥੋੜਾ ਟਾਈਮ ਕੂਲਿੰਗ ਰਹੇ। ਮੈਂ ਕਿਹਾ ਚਾਰਜਰ ਪਾ ਵਿੱਚ, ਫੋਨ ਪਾ ਮੇਰਾ ਵਾਲਾ। ਚਲੋ ਜੀ, ਮਿਲਦੇ ਆ ਫਿਰ ਨੀਚੇ ਚੱਲ ਕੇ। ਲਓ ਜੀ, ਆਪਾਂ ਘਰ ਤੋਂ ਨਿਕਲ ਚੁੱਕੇ ਆ ਤੇ ਦੇਖਦੇ ਆ ਅੱਜ ਕਿੱਥੇ ਕਿੱਥੇ ਜਾਂਦੇ ਆ ਆਪਾਂ। ਫਿਲਹਾਲ ਇੰਦਰਜੀਤ ਦਾ ਮੂਡ ਬਣਿਆ ਅੱਜ ਕਿ ਅੱਜ ਯੂਡੀਓ ਦੇ ਸਟੋਰ ਤੇ ਚੱਲਦੇ ਆ। ਇੰਦਰਜੀਤ ਨੇ ਲੈਣੀਆਂ ਨੇ ਗਰਮੀ ਲਈ ਕੁਝ ਟੀ-ਸ਼ਰਟਸ ਤੇ ਨਵੀਆਂ ਨਵੀਆਂ। ਵੈਸੇ ਤਾਂ ਮੈਂ ਵੀ ਲਿਆ ਦਿੰਦੀ ਹੁੰਨੀ ਆ ਤੇ ਲਿਆ ਕੇ ਨੀ ਦਿੰਦੀ ਮੈਂ, ਹੈ ਮੈਂ ਲਿਆ ਕੇ ਨੀ ਦਿੰਦੀ ਐ।
ਅੱਜ ਵੀ ਤੂੰ ਹੀ ਦਵਾ ਦੀ ਅੱਜ, ਕੋਈ ਨਾ ਦਵਾ ਦੇ ਕੋਈ ਨਹੀਂ।
ਅੱਜ ਮੈਂ ਪਰਸ ਨਹੀਂ ਚੱਕਿਆ, ਮੈਂ ਹੁਣ ਤੁਹਾਡੇ ਨਾਲ ਜਿੱਦਾਂ ਹੁੰਦੀ ਆ, ਮੈਂ ਪਰਸ ਨਹੀਂ ਚੱਕਦੀ।
ਆਹੋ, ਸਾਡੀ ਵਾਰੀ ਪਰਸ ਨਹੀਂ ਚੱਕਣਾ। ਆ ਚੱਕ, ਦੇਖ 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 ਲੱਛਣ।
ਆ ਆ ਆ ਆ ਆ ਦੇਖ, ਤੇਰੇ ਵਰਗਾ ਹੋਊ ਕੋਈ। ਪਿੱਛੋਂ ਗੱਡੀ ਦੇਖੀ ਨਹੀਂ, ਸੜਕ ਤੇ ਚੜਨ ਲੱਗ ਗਿਆ ਗੱਡੀ।
ਮੈਂ ਗੱਡੀ ਖਿਆਲ ਨਾਲ ਚਲਾਉਣਾ।
ਤੇ ਆਪਾਂ ਚੱਲਦੇ ਹਾਂ ਯੂਡੀਓ ਦੇ ਸਟੋਰ, ਪਹਿਲਾਂ ਇੰਦਰਜੀਤ ਲਈ ਕਰਦੇ ਹਾਂ ਸ਼ਾਪਿੰਗ ਤੇ ਜੇ ਆਪ ਨੂੰ ਪਸੰਦ ਆ ਗਿਆ ਉਹ ਵੀ ਦੇਖਾਂਗੇ ਆਪਾਂ ਕੁਛ, ਠੀਕ ਹੈ। ਤੇ ਪਹਿਲਾਂ ਹੀ ਆਪਾਂ ਯੂਡੀਓ ਦੇ ਸਟੋਰ ਤੇ ਗਏ, ਬਟ ਉਹ ਬੰਦ ਸੀ ਤੇ ਵਾਪਸ ਆਉਂਦੇ ਹੋਏ ਰੁਕਾਂਗੇ ਹੁਣ ਆਪਾਂ। ਹੁਣ ਆਪਾਂ ਕਿਸੇ ਦੀ ਕਰ ਰਹੇ ਹਾਂ ਵੇਟ, ਉਹ ਕੰਮ ਕਰਕੇ ਫਿਰ ਅੱਗੇ ਵੱਲ ਨੂੰ ਚੱਲਾਂਗੇ।
ਗਰਮੀ ਗਰਮੀ ਹੋ ਛੱਡੇ ਆ ਕਹਿੰਦੇ। ਹੁਣ ਮੈਂ ਉਤਰੀ ਸੀ ਟਿਕਟਾਂ ਕੈਂਸਲ ਕਰਵਾਉਣ ਦੇ ਲਈ, ਕਿਉਂਕਿ ਸਾਡੀਆਂ ਟਿਕਟਾਂ ਹੋਈਆਂ ਹੋਈਆਂ ਸੀਗੀਆਂ ਤੇ ਆਪਾਂ ਕੈਂਸਲ ਕਰਵਾਈਆਂ ਨੇ, ਕਿਉਂਕਿ ਪਲੈਨਿੰਗ ਥੋੜੀ ਚੇਂਜ ਹੋ ਗਈ ਸਾਡੀ। ਤੇ ਹਜੇ ਤੱਕ ਕੈਂਸਲ ਤਾਂ ਨਹੀਂ ਹੋਈਆਂ ਮਤਲਬ, ਤੇ ਆਪਾਂ ਰਿਕੁਐਸਟ ਪਾ ਦਿੱਤੀ ਆ ਉਹਨਾਂ ਨੂੰ। ਹੁਣ ਦੇਖੋ ਕਦੋਂ ਤੱਕ ਕੈਂਸਲ ਹੋ ਜਾਣਗੀਆਂ। ਐਵੇਂ ਬੈਠੇ ਬਿਠਾਏ ਮੇਰਾ 1000 ਰੁਪਏ ਦਾ ਨੁਕਸਾਨ ਕਰਵਾਤਾ ਇਹਨਾਂ ਸਾਰਿਆਂ ਜਾਣਿਆਂ ਨੇ। ਲੁਧਿਆਣੇ ਦਾ ਬੱਸ ਸਟੈਂਡ। ਬੜੀ ਆਈ ਆਂ ਮੈਂ ਉਰੇ 2 ਸਾਲ, ਬੜੇ ਧੱਕੇ ਖਾਧੇ ਨੇ 2-2.5 ਸਾਲ ਬੱਸ ਸਟੈਂਡ, 7 ਵਜੇ ਨੂੰ ਬੱਸ ਸਟੈਂਡ। ਹਾਂ, ਫਿਰਦੇ ਫੇਰ ਇੱਥੇ ਗੱਡੀਆਂ 'ਚ। ਚਲੋ ਵੀ ਚਲੋ, ਪਰਦੇ ਫੜਨੇ ਆਪਾਂ ਵੀ ਮੰਦਿਰ ਦੇ, ਕਿਉਂਕਿ ਬਹੁਤ ਧੁੱਪ ਆਉਂਦੀ ਆ ਉੱਥੇ, ਜ਼ਰੂਰੀ ਨੇ। ਆਪਾਂ ਅੱਜ ਸਪੈਸ਼ਲ ਇਹੀ ਕੰਮਾਂ ਲਈ ਆਏ ਆ। ਤੇ ਇੱਕ ਜੋਬਨ ਨੂੰ ਮਿਲਕ ਬਦਾਮ ਪਿਲਾਉਣਾ ਸੀਗਾ, ਉਹ ਵੀ ਜ਼ਰੂਰੀ ਸੀ। ਲਓ ਜੀ, ਜਵਾਹਰ ਕੈਂਪ ਆ ਕੇ ਆਪਾਂ ਆਪਣੇ ਕੰਮ ਕਰਤੇ। ਦੁਪੱਟੇ ਲੈਣੇ ਸੀ ਮੈਂ ਸੂਟਾਂ ਨਾਲ ਦੇ।
ਐਡਰੈਸ ਕੀ ਹੈ?
ਤੇ ਉਹ ਵੀ ਲੈ ਲਏ, ਵਾਈਟ ਦੁਪੱਟੇ ਲਏ ਨੇ, ਹੁਣ ਡਾਈ ਹੋਣਗੇ ਉਹ। ਹੁਣ ਦੇਖਦੇ ਆ ਕਿੱਧਰ ਨੂੰ ਚੱਲਦੇ ਆ ਖਾਣ ਪੀਣ ਵੱਲ ਨੂੰ।
ਚਲੋ ਭਾਈ ਜੀ, ਹੋਊਗਾ।
ਮਿਲ ਗਿਆ ਹੈ? ਕੱਲ ਦਾ ਰੋਣ ਲੱਗਿਆ ਹੋਇਆ ਸੀਗਾ। ਪੀ ਪੀ ਕੇ ਢਿੱਡ ਭਰ ਜਾਣਾ। ਕਿਸੇ ਦਿਨ ਫੇਰ ਖਾ ਜਾਂਗੇ ਡੋਸਾ। ਲਓ ਵੀ, ਅੱਜ ਤਾਂ ਸਿਰਫ ਮਿਲਕ ਬਦਾਮ ਹੀ ਪੀਤਾ ਆਪਾਂ। ਹਾਂ, ਕਿਉਂਕਿ ਡੋਸਾ ਹੁਣ ਕਿਸੇ ਦਿਨ ਫੇਰ ਆਵਾਂਗੇ ਖਾਣ।
ਡੋਸਾ ਕੱਲ ਨੂੰ, ਆਈਸਕ੍ਰੀਮ ਉਹ ਤੋਂ ਬਾਅਦ।
ਹੈਲੋ, ਸਤਿ ਸ੍ਰੀ ਅਕਾਲ।
ਫੇਰ ਤੋਂ ਆ ਗਏ ਅਸੀਂ ਜ਼ੂਡੀਓ।
ਮੈਂ ਤੋੜ ਕੇ ਆਉਣੀ ਆ।
ਹੁਣ ਲਾਈਟਾਂ ਜੀ ਔਨ ਕਰਨੀਆਂ ਇਹਨਾਂ ਨੇ। ਰੈੱਡ ਟੇਪ ਵੀ ਇੱਥੇ ਕਹਿੰਦੇ, ਡੋਮੀਨੋਜ਼ ਵੀ ਆ, ਡੋਮੀਨੋਜ਼ ਤਾਂ ਖਾਣਾ ਹੈ। ਰੈੱਡ ਟੇਪ ਤੇ ਦੇਖ ਲਾਂਗੇ, 70% ਆਫ ਚੱਲਦੀ ਆ। ਕਹਿੰਦੀ ਬੂਟ ਤਾਂ ਨਹੀਂ ਲੈਣੇ?
ਉਹਦੇ ਥੱਲੇ ਦੀ ਨਿਕਲਿਆ। ਉਧਰ ਗਿਆ, ਇੱਧਰ ਦੀ ਪੁੱਠਿਆ ਗਿਆ।
ਚੱਲ ਰਹੀ ਹੈ ਜ਼ੂਡੀਓ ਚ ਸ਼ਾਪਿੰਗ।
ਆ ਕਿੰਨਾ ਸੋਹਣਾ ਕਲਰ ਆ।
ਮੰਮਾ ਮੈਨੂੰ
ਸ਼ਾਈਨਿੰਗ।
ਉਹ ਵਧੀਆ ਯਾਰ।
ਉਹ ਵੀ ਸੋਹਣੇ ਆ। ਹਾਂ, ਆਹ ਵਾਲੇ ਬਰਾਊਨ।
9 ਨੰਬਰ ਹੋਊਗਾ ਨਹੀਂ ਉਹਨਾਂ ਦਾ।
ਗਰਮ ਪਈ ਆ ਗੱਡੀ ਹਜੇ। ਹੁਣ ਤਾਂ ਵੀਡੀਓ ਬਣਾਉਣ ਨੂੰ ਵੀ ਜੀ ਕਰਦਾ ਬਾਹਰ, ਹਨਾ। ਇੰਦਰਜੀਤ ਦੀ ਸ਼ਾਪਿੰਗ ਕਰ ਲਈ ਆਪਾਂ ਨੇ, ਦੋ ਬੈਗ ਭਰ ਕੇ। ਤੇ ਮੈਂ ਆਪਣੀ ਸ਼ਾਪਿੰਗ ਲਈ ਕਿਸੇ ਦਿਨ ਆਰਾਮ ਨਾਲ ਆਉਂਗੀ। ਜੋ ਜੋ ਮੈਨੂੰ
ਹੁਣ ਅਸੀਂ ਤੈਨੂੰ ਕਾਹਲੀ ਕੀਤੀ।
ਹੈਂ, ਤੂੰ ਹੀ ਕਾਹਲੀ ਕੀਤੀ ਸੀ, ਚੱਲ ਚੱਲ ਆਪਦਾ ਸਮਾਨ ਲੈ ਕੇ ਕਹਿੰਦਾ ਚੱਲ ਚੱਲ ਚੱਲੀਏ ਚੱਲੀਏ ਚੱਲੀਏ। ਮੈਨੂੰ ਇੰਨਾ ਕੁਝ ਚਾਹੀਦਾ ਵੀ ਨਹੀਂ, ਮੈਨੂੰ ਤਾਂ ਛੋਟੇ ਛੋਟੀਆਂ ਚੀਜ਼ਾਂ ਚਾਹੀਦੀਆਂ ਨੇ ਜਿਹਦੇ ਲਈ ਮੈਨੂੰ ਟਾਈਮ ਵੱਧ ਲੱਗਣਾ। ਚੀਜ਼ਾਂ ਛੋਟੀਆਂ ਛੋਟੀਆਂ ਨੇ ਤੇ ਕੱਪੜਾ ਤਾਂ ਆਪਾਂ ਕੋਈ ਲੈਣਾ ਨਹੀਂ ਬਈ, ਬਹੁਤ ਕੱਪੜੇ ਨੇ ਪਹਿਲਾਂ ਹੀ। ਅੱਜ ਮੈਂ ਟੀ-ਸ਼ਰਟ ਹੀ ਪਹਿਲਾਂ ਮੈਂ ਉੱਪਰ ਬਲੈਕ ਜਿਹੀ ਇੱਕ ਲੈਣ ਲੱਗੀ, ਫਿਰ ਮੈਂ ਨਹੀਂ ਬਈ ਬਹੁਤ ਕੱਪੜੇ ਨੇ ਪਹਿਲਾਂ ਹੀ, ਉਹੀ ਪਾਈਏ। ਤੇ ਕੱਪੜੇ ਤਾਂ ਇੰਦਰਜੀਤ ਕੋਲ ਵੀ ਬਹੁਤ ਨੇ, ਬਟ ਇਹ ਹੁਣ ਕੀ ਕਰੇ, ਕਹਿੰਦਾ ਮੈਂ ਜਾਣਾ ਤਾਂ ਨਵੇਂ ਲੈਣੇ ਨੇ। ਮੈਂ ਕਿਹਾ ਚੱਲ ਲੈ ਲਾ। ਔਰ ਕੱਪੜੇ ਤਾਂ ਮੈਨੂੰ ਚਾਹੀਦੇ ਨਹੀਂ ਹੈਗੇ, ਬਸ ਛੋਟਾ ਛੋਟਾ ਸਮਾਨ ਆ, ਜਿਵੇਂ ਵੈਟ ਵਾਈਪਸ ਹੋ ਗਏ ਵਗੈਰਾ, ਇਦਾਂ ਡਰਾਈ ਹੋ ਗਏ ਵਾਈਪਸ, ਇਦਾਂ ਦਾ ਸਮਾਨ ਜਿਹੜਾ ਨਾਲ ਟਰੈਵਲ ਕਰਨ ਲੱਗੇ ਆਪਾਂ ਨੂੰ ਜ਼ਰੂਰੀ ਹੁੰਦਾ, ਉਦਾਂ ਦਾ ਸਮਾਨ ਲੈਣਾ ਬਸ ਥੋੜਾ ਬਹੁਤਾ। ਧੁੱਪ ਦੇ ਵਿੱਚ ਸ਼ਾਪਿੰਗ ਕਰਕੇ ਆਪਾਂ ਗਏ ਸੀ ਥੱਕ ਤੇ ਫਿਰ ਆਪਾਂ ਕੀਤੀ ਰੈਸਟ। ਹੁਣ ਉੱਠ ਕੇ ਚਾਹ ਪੀ ਕੇ ਬੱਚਿਆਂ ਨੂੰ ਕਰਵਾ ਰਹੇ ਹਾਂ ਸਟੱਡੀ ਤੇ ਬਾਹਰ ਦੇਖਦੇ ਹਾਂ ਮਹਾਨ ਹਸਤੀਆਂ ਕੀ ਕਰਦੀਆਂ ਨੇ, ਪੁੱਛਦੇ ਆ ਉਹਨਾਂ ਨੂੰ। ਅਗਰ ਰਿਪੋਰਟਰ ਕਹਿੰਦੇ ਵੀ ਤੁਸੀਂ ਬੰਦੇ ਬਹੁਤ ਤਕੜੇ ਤਕੜੇ ਭਰਤੀ ਕੀਤੇ ਹੋਏ ਨੇ, ਬਹੁਤ ਤਕੜੇ ਤਕੜੇ ਬੰਦੇ ਭਰਤੀ ਕੀਤੇ ਹੋਏ ਨੇ, ਸਾਰਿਆਂ ਤੋਂ ਤਕੜਾ ਆਹ। ਤੇਰਾ ਇੰਨਾ ਦਿਮਾਗ ਨਹੀਂ ਚੱਲਿਆ ਵੀ ਡਰਮ ਖੁੱਲਦਾ ਹੁੰਦਾ?
ਸਰੀ ਦਾ ਨਾ ਇੱਥੇ ਗਲੀ ਕੱਢ।
ਅੰਨੇ ਇੰਨਾ ਸ਼ੁਕਰ ਕਰ ਤੁਸੀਂ ਸਾਰੇ ਢੱਕਣ ਦੇ ਨਾਲ ਪਿੱਛੇ ਆਲੇ ਦੁਆਲੇ ਉਹਦੇ ਗਲੀਆਂ ਕੱਢਤੀਆਂ।
ਫਿਰ ਹੈ ਕਿੰਨਾ ਕੁ ਇਹ ਚ?
ਉਹ ਡਰਮ ਖੋਲਣਾ ਸੀ, ਇਹਨਾਂ ਨੇ ਢੱਕਣ ਤੋੜਤਾ, ਐਡਾ ਡਰਮ ਖਰਾਬ ਕਰਤਾ। ਤਾਂ ਹੀ ਤਾਂ ਅਸੀਂ ਲੁਧਿਆਣੇ ਨਹੀਂ ਭੇਜਦੇ ਇਹਨਾਂ ਨੂੰ।
ਤੇ ਕੋਈ ਕੀ ਪਾ ਵਾ ਨਾ।
ਲਓ ਜੀ, ਆਪਾਂ ਡਿਨਰ ਵਗੈਰਾ ਕਰਕੇ ਹੋ ਗਏ ਫ੍ਰੀ ਤੇ ਬਾਹਰ ਹੋ ਰਹੀ ਹੈ ਥੋੜੀ ਥੋੜੀ ਬਾਰਿਸ਼। ਸ਼ਾਇਦ ਬਾਰਿਸ਼ ਨਾਲ ਥੋੜਾ ਜਿਹਾ ਮੌਸਮ ਦੇ ਵਿੱਚ ਚੇਂਜ ਆਵੇ, ਬਟ ਮੈਨੂੰ ਤਾਂ ਲੱਗਦਾ ਹੁੰਦਾ ਕਿ ਗਰਮੀ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਤਾਂ ਜ਼ਿਆਦਾ ਮਤਲਬ ਉਹੀ ਹੋ ਜਾਂਦੀ ਹੈ, ਗਰਮੀ ਹੋਰ ਹੋ ਜਾਂਦੀ ਹੈ। ਬਟ ਦੇਖਦੇ ਹਾਂ ਹੁਣ ਮੌਸਮ ਕਿੱਦਾਂ ਦਾ ਹੈ, ਬਟ ਜ਼ਿਆਦਾ ਨਹੀਂ ਹੋ ਰਹੀ, ਬਸ ਥੋੜੀ ਥੋੜੀ ਹੋ ਰਹੀ ਹੈ ਬਾਰਿਸ਼। ਤੇ ਇੰਦਰਜੀਤ ਸੈਂਡੀ ਉਹਨਾਂ ਨੂੰ ਕਰਨ ਗਏ ਨੇ ਅੰਦਰ, ਕਿਉਂਕਿ ਮੌਸਮ ਖਰਾਬ ਫਿਰ ਰਾਤ ਨੂੰ ਜ਼ਿਆਦਾ ਨਾ ਹੋ ਜਾਵੇ, ਹਨੇਰੀ ਵਗੈਰਾ ਨਾ ਆ ਜਾਵੇ, ਤਾਂ ਕਰਕੇ ਉਹਨਾਂ ਨੂੰ ਫਿਰ ਕੂਲਰ ਵਗੈਰਾ ਲਗਾ ਕੇ, ਹੁਣ ਸਾਰਾ ਦਿਨ ਉਹਨਾਂ ਨੂੰ ਕੂਲਰ ਚੱਲਦਾ ਰਹਿੰਦਾ ਛੋਟਾ ਜਿਹਾ। ਪਹਿਲਾਂ ਆਪਾਂ ਪੱਖਾ ਲਿਆਂਦਾ ਸੀ ਛੋਟਾ ਜਿਹਾ, ਬਟ ਹੁਣ ਇੰਦਰਜੀਤ ਕਹਿੰਦੇ ਗਰਮੀ ਜ਼ਿਆਦਾ ਹੋ ਗਈ, ਤਾਂ ਕਰਕੇ ਹੁਣ ਛੋਟਾ ਜਿਹਾ ਕੂਲਰ ਲਾਇਆ ਉਹਨਾਂ ਨੂੰ ਤੇ ਸਾਰਾ ਦਿਨ ਫਿਰ ਉਹ ਸੁੱਤੀਆਂ ਰਹਿੰਦੀਆਂ ਨੇ ਮਸਤ ਹੋ ਕੇ। ਔਰ ਆਪਾਂ ਦੇਖ ਰਹੇ ਹਾਂ ਮੂਵੀ। ਹਜੇ ਇੰਦਰਜੀਤ ਨੇ ਕੱਪੜੇ ਚੈੱਕ ਕਰਨੇ ਆ ਆਪਣੇ ਜਿਹੜੇ ਲੈ ਕੇ ਆਂਦੇ ਆ ਪਾ ਕੇ, ਬਟ ਉਹ ਕਹਿੰਦੇ ਪਹਿਲਾਂ ਮੂਵੀ ਦੇਖਣੀ ਆ, ਮੂਵੀ ਖਤਮ ਕਰਕੇ ਫਿਰ ਦੇਖਣੇ ਆ। ਤੇ ਦੇਖਦੇ ਆ 11-12 ਤਾਂ ਵੱਜ ਹੀ ਜਾਣੇ ਆ ਅੱਜ ਫਿਰ। ਸੋ ਇੰਜੋਏ ਮੂਵੀ।